ਕਿ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਖੋਲਾਂਗੇ, ਸ਼੍ਰੋਮਣੀ ਅਕਾਲੀ ਦਲ ਦਾ ਚੋਣ ਨਿਸ਼ਾਨ ਖੋਲਾਂਗੇ, ਸ਼੍ਰੋਮਣੀ ਅਕਾਲੀ ਦਲ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰ ਲਾਂਗੇ। ਹਰਪ੍ਰੀਤ ਸਿੰਘ, ਬੜੀ ਦੁਨੀਆ ਆਈ ਕਬਜ਼ੇ ਕਰਨ ਵਾਸਤੇ, ਬੜੀਆਂ ਸ਼ਕਤੀਆਂ ਆਈਆਂ, ਸਾਰੀਆਂ ਸ਼ਕਤੀਆਂ ਨੂੰ ਮੂੰਹ ਦਿਖਾ ਕੇ ਜਾਣੀ ਪਈ ਆ। ਪ੍ਰਧਾਨਗੀ ਕਾਹਦੀ ਐ? ਤਾਂ ਕੋਈ ਪਿੰਡ ਦਾ ਯਾਰ ਕੋਈ ਚੌਂਕੀਦਾਰ ਵੀ ਨਹੀਂ ਦਬਕੇ ਮਾਰਦਾ ਵੀ ਮੈਂ ਚੌਂਕੀਦਾਰ ਬਣ ਗਿਆ, ਤੇ ਤੁਸੀਂ ਆਣ ਕੇ ਦਬਕੇ ਮਾਰਨ ਲੱਗ ਜੇ ਲੱਗ ਗਏ ਜੇ, ਤੁਸੀਂ ਲਲਕਾਰਨ ਲੱਗ ਗਏ ਜੇ। ਜਿਨ੍ਹਾਂ ਦੇ ਸਿਰ ਤੇ ਤੁਰੇ ਫਿਰਦੇ, ਜਿਨ੍ਹਾਂ ਨੇ ਤੁਹਾਡੇ ਨਾਲ ਨਹੀਂ ਰਹਿਣਾ।
ਉਹ ਪਾਪੀਆ, ਤੂੰ ਤਾਂ ਕਹਿੰਦਾ ਸੀ ਚੁੱਲ੍ਹੇ ਸਮੇਟੋ, ਤੂੰ ਤਾਂ ਚੁੱਲ੍ਹਾ ਆਪੇ ਬਾਲ ਕੇ ਬਹਿ ਗਿਆ। ਐਵੇਂ ਨਹੀਂ ਸਰਦਾਰ ਸੁਖਬੀਰ ਸਿੰਘ ਬਾਦਲ ਕਹਿੰਦੇ ਸੀ, ਐਵੇਂ ਨਹੀਂ ਸ਼੍ਰੋਮਣੀ ਅਕਾਲੀ ਦਲ ਕਹਿੰਦਾ ਸੀ, ਇਹ ਇਹਨਾਂ ਦੇ ਪਿੱਛੇ ਏਜੰਸੀਆਂ ਕੰਮ ਕਰਦੀਆਂ ਨੇ। ਇਹ ਆਪ ਨਹੀਂ ਬੋਲਦੇ ਸੀ, ਇਹਨਾਂ ਦੇ ਪਿੱਛੇ ਏਜੰਸੀਆਂ ਬੋਲਦੀਆਂ ਸੀ।
ਕਿ ਇੱਕ ਕੱਲ ਪਰਸੋਂ ਨਵਾਂ ਅਕਾਲੀ ਦਲ ਆਇਆ, ਜਿਹੜੇ ਅਕਾਲੀ ਦਲ ਦੇ ਪ੍ਰਧਾਨ ਬਣੇ ਨੇ, ਚਾਹੀਦਾ ਤਾਂ ਇਹ ਸੀ ਕਿ ਉਹ ਕਿਤੇ ਨਾ ਕਿਤੇ ਟ੍ਰੇਨਿੰਗ ਲੈ ਆਉਂਦੇ, ਕਿਸੇ ਰਾਜਨੀਤਿਕ ਪਾਰਟੀ 'ਚ ਬਹਿ ਕੇ ਕੋਈ ਰਾਏ ਕਰਦੇ, ਕੋਈ ਉਹਨਾਂ ਤੋਂ ਜਾਣਕਾਰੀ ਲੈਂਦੇ ਵੀ ਰਾਜਨੀਤੀ ਚਲਾਉਣੀ ਕਿਵੇਂ ਆ। ਉਹਨਾਂ ਨੇ ਸਾਰਾ ਭਾਸ਼ਣ ਤੁਸੀਂ ਵੀ ਸੁਣਿਆ ਹੋਣਾ, ਉਹਨਾਂ ਨਾ ਤਾਂ ਸੈਂਟਰ ਗਵਰਨਮੈਂਟ ਨੂੰ ਕਿਹਾ ਕਿ ਤੁਹਾਡੇ ਨਾਲ ਸਾਡੇ ਜਿਹੜੇ ਮਸਲੇ ਲਟਕਦੇ ਨੇ, ਚੰਡੀਗੜ੍ਹ ਤੋਂ ਲੈ ਕੇ ਪੰਜਾਬੀ ਬੋਲਦੇ ਲੈ ਕੇ ਪਾਣੀਆਂ ਦੇ ਮਸਲੇ ਨੇ, ਨਾ ਤਾਂ ਉਹਦੀ ਗੱਲ ਕੀਤੀ ਆ ਤੇ ਨਾ ਜੋ ਪੰਜਾਬ ਦੇ ਵਿੱਚ ਲੁੱਟ ਖਸੁੱਟ ਹੋ ਰਹੀ ਆ ਉਹ ਪੰਜਾਬ ਸਰਕਾਰ ਦੀ ਕੋਈ ਗੱਲ ਕੀਤੀ, ਨਾ ਸੈਂਟਰ ਗਵਰਨਮੈਂਟ ਦੀ ਗੱਲ ਕੀਤੀ। ਕੇਵਲ ਤੇ ਕੇਵਲ ਸਿਵਾਏ ਧਮਕੀਆਂ ਤੋਂ ਕਿ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਖੋਲਾਂਗੇ, ਸ਼੍ਰੋਮਣੀ ਅਕਾਲੀ ਦਲ ਦਾ ਚੋਣ ਨਿਸ਼ਾਨ ਖੋਲਾਂਗੇ, ਸ਼੍ਰੋਮਣੀ ਅਕਾਲੀ ਦਲ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰ ਲਾਂਗੇ। ਹਰਪ੍ਰੀਤ ਸਿੰਘ, ਬੜੀ ਦੁਨੀਆ ਆਈ ਕਬਜ਼ੇ ਕਰਨ ਵਾਸਤੇ, ਬੜੀਆਂ ਸ਼ਕਤੀਆਂ ਆਈਆਂ, ਸਾਰੀਆਂ ਸ਼ਕਤੀਆਂ ਨੂੰ ਮੂੰਹ ਦਿਖਾ ਕੇ ਜਾਣੀ ਪਈ ਆ। ਤੈਨੂੰ ਬਾਹਲਾ ਭੁਲੇਖਾ ਹੋਊਗਾ, ਇਹ ਉਹ ਨਹੀਂਗਾ ਵੀ ਜਿਹੜਾ ਆਪਾਂ ਤਖਤ ਸਾਹਿਬ ਤੇ ਖੜ ਕੇ ਸ੍ਰੀ ਸੀਟ ਤੇ ਖੜ ਕੇ ਹੁਕਮ ਸੁਣਾਉਣਾ। ਇੱਥੇ ਤਾਂ ਬੂਟ ਪਾਲਸ਼ ਤੋਂ ਲੈ ਕੇ ਸਿਰ ਦੀ ਮਾਸ ਤੱਕ ਕੰਮ ਕਰਨਾ ਪੈਣਾ। ਚਲੋ ਕੰਮ ਕਰਕੇ ਵਿਖਾਓ। ਤੁਸੀਂ ਤੁਸੀਂ ਲੜਾਈ ਤਾਂ ਲੜਨੀ ਆ ਸੈਂਟਰ ਨਾਲ, ਲੜਾਈ ਤਾਂ ਲੜਨੀ ਪੰਜਾਬ ਗਵਰਨਮੈਂਟ ਨਾਲ ਜਿਹੜੇ ਧੱਕੇ ਹੋ ਰਹੇ ਨੇ, ਪੰਜਾਬੀਆਂ ਨੂੰ ਬਚਾਉਣਾ ਕਿਵੇਂ ਇਹਨਾਂ ਤੋਂ। ਤੇ ਤੁਸੀਂ ਲੜਾਈ ਸ਼੍ਰੋਮਣੀ ਅਕਾਲੀ ਦਲ ਨਾਲ, ਖਾਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨਾਲ ਲੜਾਈ ਲੜਨਾ ਚਾਹੁੰਦੇ ਜੇ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਗੁੜ੍ਹਤੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਮਿਲੀ ਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਅਠਾਰਾਂ ਸਾਲ ਜੇਲ੍ਹਾਂ ਕੱਟੀਆਂ ਪੰਜਾਬ ਦੇ ਮਸਲਿਆਂ ਲਈ।
ਜੋ ਪੰਜਾਬ ਦੇ ਵਿੱਚ ਵੱਡੀਆਂ ਵੱਡੀਆਂ ਸਰਕਾਰਾਂ ਆਈਆਂ ਧੱਕਾ ਕਰਨ ਵਾਸਤੇ, ਉਹਨਾਂ ਕਿਸੇ ਸਰਕਾਰ ਦੀ ਚੱਲਣ ਨਹੀਂ ਦਿੱਤੀ ਤੇ ਉਹਨਾਂ ਦੀ ਗੁੜਤੀ ਤੇ ਲੈ ਕੇ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਚੱਲੇ ਹੋਏ ਆ। ਤੇ ਭੁਲੇਖਾ ਕੱਢ ਦਿਓ ਵੀ ਕਬਜ਼ਾ ਕਰ ਲਾਂਗੇ ਅਸੀਂ। ਇਹ ਧਮਕੀਆਂ ਕਿਤੇ ਹੋਰ ਨੂੰ ਦਿਆ ਜੇ ਜਾ ਕੇ, ਅਕਾਲੀ ਦਲ ਨੂੰ ਨਾ ਦਿਓ। ਸਾਨੂੰ ਪਤਾ ਤੁਸੀਂ ਦੋ ਦਿਨ ਪਹਿਲਾਂ ਹੀ ਦਿੱਲੀ ਜਾ ਕੇ ਆਏ ਜੇ, ਪਤਾ ਨਹੀਂ ਕਿਸੇ ਨਾਲ ਮੀਟਿੰਗ ਕਰਕੇ ਆਏ ਹੋਗੇ, ਕਿਤੋਂ ਡਾਇਰੈਕਸ਼ਨਾਂ ਲੈ ਕੇ ਆਏ ਹੋਗੇ, ਕਿਤੇ ਕੋਈ ਆਰਡਰ ਮਿਲੇ ਹੋਣੇ ਆ ਵੀ ਤੁਸੀਂ ਜਾ ਕੇ ਪ੍ਰਧਾਨ ਬਣ ਜਾਓ। ਪਰ ਇੱਥੇ ਆਣ ਕੇ ਤੁਸੀਂ ਪ੍ਰਧਾਨਗੀ ਕਾਹਦੀ ਐ? ਤਾਂ ਕੋਈ ਪਿੰਡ ਦਾ ਯਾਰ ਕੋਈ ਚੌਂਕੀਦਾਰ ਨਹੀਂ ਦਬਕੇ ਮਾਰਦਾ ਵੀ ਮੈਂ ਚੌਂਕੀਦਾਰ ਬਣ ਗਿਆ, ਤੇ ਤੁਸੀਂ ਆਣ ਕੇ ਦਬਕੇ ਮਾਰਨ ਲੱਗ ਜੇ ਲੱਗ ਗਏ ਜੇ, ਤੁਸੀਂ ਲਲਕਾਰਨ ਲੱਗ ਗਏ ਜੇ। ਜਿਨ੍ਹਾਂ ਦੇ ਸਿਰ ਤੇ ਤੁਰੇ ਫਿਰਦੇ ਜੇ, ਇਹਨਾਂ ਨੇ ਤੁਹਾਡੇ ਨਾਲ ਨਹੀਂ ਰਹਿਣਾ। ਇਹ ਜਿੱਥੋਂ ਇਹਨਾਂ ਨੇ ਮਲਾਈ ਖਾਧੀ ਆ ਸ਼੍ਰੋਮਣੀ ਅਕਾਲੀ ਦਲ ਤੋਂ, ਜਿੱਥੋਂ ਵਜ਼ੀਰੀਆਂ ਹੰਢਾਈਆਂ ਨੇ, ਜਿੱਥੋਂ ਇਹਨਾਂ ਨੇ ਸਭ ਕੁਝ ਪ੍ਰਾਪਤੀਆਂ ਕੀਤੀਆਂ ਨੇ, ਇਹ ਉਹਨਾਂ ਨਾਲ ਨਹੀਂ ਰਹੇ, ਤੁਹਾਡੇ ਨਾਲ ਕਿੱਥੋਂ ਰਹਿਣਗੇ? ਤੁਹਾਡੀ ਤੁਹਾਡੀ ਕਿਵੇਂ ਬਾਂਹ ਫੜਨਗੇ? ਓਨੀ ਕੁ ਗੱਲ ਕਰੋ ਜਿੰਨਾ ਕੁ ਤੁਹਾਡਾ ਵਜਨ ਆ, ਜਿੰਨਾ ਕੁ ਤੁਸੀਂ ਕਰ ਸਕਦੇ ਜੇ। ਤੋ ਇਸ ਕਰਕੇ ਮੈਂ ਇਹ ਬੇਨਤੀ ਕਰਦਾ ਪੰਜਾਬੀਆਂ ਨੂੰ ਤੇ ਖਾਸ ਕਰਕੇ ਅਕਾਲੀ ਦਲ ਦੇ ਸਾਰੇ ਜੁਝਾਰੂ ਵਰਕਰਾਂ ਨੂੰ ਕਿ ਤੁਸੀਂ ਤਗੜੇ ਹੋ। ਅਕਾਲੀ ਦਲ ਅਗਲੇ ਪ੍ਰੋਗਰਾਮ ਵੀ ਦੇ ਰਿਹਾ, ਜਲਦੀ ਜਲਦੀ ਹੀ ਪ੍ਰਧਾਨ ਸਾਹਿਬ ਅਗਲੇ ਪ੍ਰੋਗਰਾਮਾਂ ਦਾ ਵੀ ਐਲਾਨ ਕਰਨਗੇ। ਉਹਦੇ ਲਈ ਤਤਪਰ ਰਹਿਣਾ ਚਾਹੀਦਾ ਸਾਨੂੰ, ਉਹਦੇ ਲਈ ਤਿਆਰ ਰਹਿਣਾ ਚਾਹੀਦਾ। ਇਹਨਾਂ ਧਮਕੀਆਂ ਤੋਂ ਅਸੀਂ ਡਰਦੇ ਨਹੀਂ, ਨਾ ਇਹੋ ਜਿਹੇ ਬੜੇ ਅਕਾਲੀ ਦਲ ਆਏ, ਬੜਿਆਂ ਨੇ ਬਣਾਏ, ਬੜੇ ਬਣਾ ਕੇ ਵਿਚਾਰੇ ਰੁਲ ਗਏ, ਅੱਜ ਸੜਕਾਂ ਤੇ ਤੁਰੇ ਫਿਰਦੇ ਆ। ਤੇ ਇਸ ਕਰਕੇ ਇਹਨਾਂ ਧਮਕੀਆਂ ਤੋਂ ਅਸੀਂ ਡਰਨ ਵਾਲੇ ਨਹੀਂ ਗੇ। ਸ਼੍ਰੋਮਣੀ ਅਕਾਲੀ ਦਲ ਨਾ ਕਦੀ ਵੱਡੀਆਂ ਵੱਡੀਆਂ ਸਰਕਾਰਾਂ ਤੋਂ ਡਰਿਆ, ਨਾ ਸੈਂਟਰ ਤੋਂ ਡਰਿਆ, ਨਾ ਕਿਸੇ ਪੰਜਾਬ ਦੇ ਵੱਡੇ ਨਾਡੂ ਖਾਨਾ ਤੋਂ ਡਰਿਆ। ਸ਼੍ਰੋਮਣੀ ਅਕਾਲੀ ਦਲ ਆਪਦੀ ਮੰਜ਼ਿਲ ਵੱਲ ਆਪਦੀ ਮਸਤੀ ਨਾਲ ਚੱਲ ਰਿਹਾ, ਇਹ ਚੱਲਦਾ ਰਹੇਗਾ।
ਆ ਨਵਾਂ ਜਿਹੜਾ ਚੁੱਲ੍ਹਾ ਬਣਿਆ ਯਾਰ, ਦੇਖੋ ਤੁਸੀਂ ਸਾਰੇ ਇਤਿਹਾਸ ਪੜ੍ਹੋ ਯਾਰ, ਜੇ ਕੋਈ ਜੱਜ ਫੈਸਲਾ ਸੁਣਾਵੇ ਕੋਰਟ 'ਚ ਬੈਠ ਕੇ ਤੇ ਉਸ ਤੋਂ ਬਾਅਦ ਜੱਜ ਕਹੇ ਤੁਹਾਡੇ ਸਾਰੇ ਜਾਇਦਾਦ ਦਾ ਮਾਲਕ ਹੀ ਮੈਂ ਬਣ ਗਿਆ, ਉਹ ਜੱਜ ਨੂੰ ਕੋਈ ਹੈ ਕੋਈ ਉੱਥੇ ਲੋਕਾਂ ਦੇ ਵਿੱਚ ਉਹਦੀ ਇੱਜ਼ਤ ਮਾਣ ਹੈ? ਉਹ ਪਾਪੀਆ, ਤੂੰ ਤਾਂ ਕਹਿੰਦਾ ਸੀ ਚੁੱਲ੍ਹੇ ਸਮੇਟੋ, ਤੂੰ ਤਾਂ ਚੁੱਲ੍ਹਾ ਆਪੇ ਬਾਲ ਕੇ ਬਹਿ ਗਿਆ।
ਸੋ ਇਹ ਲੋਕ ਨੇ ਐਵੇਂ ਨਹੀਂ ਸਰਦਾਰ ਸੁਖਬੀਰ ਸਿੰਘ ਬਾਦਲ ਕਹਿੰਦੇ ਸੀ, ਐਵੇਂ ਨਹੀਂ ਸ਼੍ਰੋਮਣੀ ਅਕਾਲੀ ਦਲ ਕਹਿੰਦਾ ਸੀ, ਇਹ ਇਹਨਾਂ ਦੇ ਪਿੱਛੇ ਏਜੰਸੀਆਂ ਕੰਮ ਕਰਦੀਆਂ ਨੇ। ਇਹ ਆਪ ਨਹੀਂ ਬੋਲਦੇ ਸੀ, ਇਹਨਾਂ ਦੇ ਪਿੱਛੇ ਏਜੰਸੀਆਂ ਬੋਲਦੀਆਂ ਸੀ। ਇਹ ਉਹਨਾਂ ਦੀ ਤਾਰ ਤੁਣਕਾ ਜਿੱਥੋਂ ਵੱਜਦਾ ਸੀ ਉਹਦੇ ਮੁਤਾਬਕ ਚੱਲਦੇ ਸੀ। ਕੋਈ ਪਰਵਾਹ ਨਹੀਂ ਹੈ। ਲੋਕ ਸਾਰੇ ਸਮਝਦੇ ਨੇ, ਲੋਕ ਸਾਰੇ ਸਮਝਦੇ ਨੇ, ਕਿਉਂਕਿ ਸਾਡਾ ਤਾਂ ਸ੍ਰੀ ਅਕਾਲ ਤਖਤ ਸਾਹਿਬ ਅੱਗੇ ਸਿਰ ਝੁਕਦਾ। ਅਸੀਂ ਤਾਂ ਉੱਥੋਂ ਦਾ ਕੋਈ ਹੁਕਮ ਮੋੜ ਹੀ ਨਹੀਂ ਸਕਦੇ। ਅਸੀਂ ਅਕਾਲ ਤਖਤ ਸਾਹਿਬ ਦਾ ਹੁਕਮ ਨੂੰ ਮੰਨਿਆ, ਲੇਕਿਨ ਸਾਨੂੰ ਇਹ ਨਹੀਂ ਸੀ ਪਤਾ ਵੀ ਹੁਕਮ ਸੁਣਾਉਣ ਵਾਲਾ ਇੱਕ ਤਖਤ ਨੂੰ ਵਰਤ ਕੇ ਆਪੇ ਸਾਰਾ ਕਬਜ਼ਾ ਕਰਕੇ ਬੈਠ ਜੂਗਾ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਸੁਚੇਤ ਕਰਨੀ ਚਾਹੁੰਦਾ, ਜਿੱਥੇ ਇਹ ਸਰਕਾਰ ਤੋਂ ਸੁਚੇਤ ਹੋਵੋ, ਦੂਜਾ ਜਿਹੜਾ ਇਹ ਚੁੱਲ੍ਹਾ ਨਵਾਂ ਬਾਲੀ ਬੈਠੇ ਨੇ ਇਹ ਤੋਂ ਵੀ ਸੁਚੇਤ ਹੋਵੋ। ਕਿਤੇ ਕਿਸੇ ਤਰੀਕੇ ਦੇ ਨਾਲ ਜਿਵੇਂ ਪਹਿਲਾਂ ਪੰਜਾਬ ਦੇ ਲੋਕ ਪਛਤਾਉਂਦੇ ਨੇ, ਬਸ ਇਹ ਹਾਲੇ ਤੱਕ ਜਿਹੜੀ ਚਰਚਾ ਸਾਰੇ ਪੰਜਾਬ 'ਚ ਚੱਲ ਰਹੀ ਹੈ, ਸਾਰੇ ਪਾਸੇ ਇਸ ਬੰਦੇ ਦੇ ਖਿਲਾਫ ਚੱਲ ਰਹੀ ਹੈ ਵੀ ਇਹ ਬੰਦੇ ਨੇ ਬਹੁਤ ਮਾੜਾ ਕੀਤਾ, ਬਹੁਤ ਜ਼ਿਆਦਾ ਮਾੜਾ ਕੀਤਾ। ਤੁਸੀਂ ਕਿਸੇ ਨੂੰ ਪੁੱਛ ਕੇ ਦੇਖੋ, ਕੱਲੀਆਂ ਕੋਈ ਸਪੀਚਾਂ ਜਿਹੜੀ ਉਹਦੀ ਸਪੀਚ ਕੀਤੀ, ਯਾਰ ਇੰਨੇ ਗੁੱਸੇ 'ਚ ਇੰਨੀ ਅੱਗ ਲਾਈ, ਯਾਰ ਤੂੰ ਕਮ ਸੇ ਕਮ ਤੂੰ ਕੁਛ ਨਾ ਕੁਛ ਉਹ ਤਖਤ ਦੀ ਉਹ ਭੈ ਖਾ, ਅਕਾਲ ਸਾਹਿਬ ਦੀ ਭੈ ਖਾ, ਤੂੰ ਨਿਮਰਤਾ ਨਾਲ ਬੋਲ, ਤੂੰ ਥੋੜਾ ਬਹੁਤਾ ਕਿਸੇ ਹੋਰ ਤਰੀਕੇ ਨਾਲ ਗੱਲ ਕਰ, ਤੂੰ ਤਾਂ ਐਂ ਨਾ ਨਾ ਜਿਵੇਂ ਅੱਗ ਲਾ ਦੇਣੀ ਹੁੰਦੀ ਹੈ। ਸੋ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਪੰਜਾਬ ਦੇ ਹਿੱਤਾਂ ਦੀ ਪਹਿਰੇਦਾਰੀ ਕਰੂਗਾ, ਇਹ ਸਾਡਾ ਵਾਅਦਾ।
ਮੈਨੂੰ ਤਾਂ ਦੇਖੋ ਕਸਮ ਨਾਲ ਦੱਸਦਾ, ਮੈਂ ਧਾਰਮਿਕ ਗੱਲਾਂ 'ਚ ਬੋਲਦਾ ਨਹੀਂ ਬਾਹਲਾ, ਪਿੱਛੇ ਰੱਖਦਾ, ਪਰ ਮੈਨੂੰ ਨਮੋਸ਼ੀ ਬਹੁਤ ਹੋਈ ਸੀ ਜਦ ਇਹਨਾਂ ਦੀ ਮੈਂ ਵੀਡੀਓ ਸੁਣੀ ਸੀ ਜਿਹਦੇ 'ਚ ਗਾਲਾਂ ਕੱਢਦੇ ਸੀ ਜਥੇਦਾਰ ਜੀ, ਵਿਦਆਊਟ ਐਜ਼ ਜਥੇਦਾਰ। ਬੜੀ ਅਨਫੋਰਚੂਨੇਟ ਸੀ। ਐਂਡ ਜਿਹੜਾ ਅੰਦਰ ਇਹਨਾਂ ਦੇ ਰੋਹ ਹੈ, ਗੁੱਸਾ ਹੈ, ਜਿਸ ਗੁੱਸੇ 'ਚ ਬੋਲਦੇ ਆ, ਇਹਦੇ ਤੋਂ ਪਤਾ ਲੱਗਦਾ ਹੈ ਕਿ ਪੰਥ ਨੂੰ ਉਜਾੜਨਾ ਚਾਹੁੰਦੇ ਆ, ਪੰਥ ਦੀਆਂ ਜੜ੍ਹਾਂ ਵੱਢਣਾ ਚਾਹੁੰਦੇ ਆ। ਜਿਹੜੀ ਪੰਥ ਦੀ ਮਾਂ ਜਮਾਤ ਹੈ ਅਕਾਲੀ ਦਲ, ਜਿਨ੍ਹਾਂ ਦੇ ਹੱਕ 'ਚ ਸਮੁੰਦਰੀ ਹਾਲ 'ਚ ਇੱਕ ਵਾਰ ਮੈਂ ਇਹਨਾਂ ਦੇ ਬੋਲ ਸੁਣ ਕੇ ਆਇਆ ਸੀ, ਉਹ ਆਪਣੇ ਬੋਲਾਂ ਦੇ ਉਲਟ ਹੁਣ ਪੰਜਾਬ ਨੂੰ ਵੱਢਣਾ ਚਾਹੁੰਦੇ ਆ। ਨਾ ਇਹਨਾਂ ਨੂੰ ਪੰਜਾਬ ਦੇ ਹਿੱਤ ਲਈ ਹੈ, ਨਾ ਇਹਨਾਂ ਨੂੰ ਪੰਜਾਬ ਦੀ ਪੋਲਿਟਿਕਸ ਕਿਸੇ ਹੋਰ ਪੋਲੀਟੀਕਲ ਪਾਰਟੀ ਦੇ ਅਗੇਂਸਟ ਕੁਛ ਹੈ। ਇਹਨਾਂ ਦਾ ਇੱਕ ਤੇ ਇੱਕ ਮੁੱਦਾ ਹੈ, ਮੈਂ ਅਕਾਲੀ ਦਲ ਨੂੰ ਵੀਕ ਕਰਨਾ, ਖਤਮ ਕਰਨਾ ਹੈ। ਕਿਉਂ? ਕਿਉਂਕਿ ਸੈਂਟਰਲ ਏਜੰਸੀ ਚਾਹੁੰਦੀ ਹੈ ਕਿ ਅਕਾਲੀ ਦਲ ਜਾਤੀ ਖਤਮ ਨਹੀਂ ਹੋਊ, ਗੁਰਦੁਆਰਿਆਂ ਤੇ ਕਬਜ਼ਾ ਨਹੀਂ। ਕਿਉਂ ਨਹੀਂ ਬੋਲੇ ਹਰਿਆਣੇ ਦੀ ਕਮੇਟੀ ਤੇ? ਕਿਉਂ ਨਹੀਂ ਬੋਲੇ ਹੋਰ ਤਖਤਾਂ ਤੇ ਜਿਹਨਾਂ ਤੇ ਕਬਜ਼ੇ ਕੀਤੇ ਹੈ ਬੀਜੇਪੀ ਨੇ? ਕਿਉਂ ਨਹੀਂ ਬੋਲੇ ਉਸ ਤੇ? ਇਹ ਮਾਫ ਕਰਨਾ ਸ਼ਬਦ ਹੈ, ਮੈਨੂੰ ਕਹਿਣਾ ਪੈਂਦਾ, ਅਕਾਲ ਤਖਤ ਦੇ ਸੀਟ ਤੇ ਬੈਠੇ ਰਹੇ ਆ, ਐਡਾ ਵੱਡਾ ਘੋਰ ਪਖੰਡ, ਐਡਾ ਵੱਡਾ ਘੋਰ ਪਖੰਡ।
ਇਹ ਜਨਤਾ ਦੀ ਹੁਣ ਅਦਾਲਤ ਚ ਸਮਝਣ ਤੇ ਤੁਸੀਂ ਇਹਨਾਂ ਨੂੰ, ਇਹਨਾਂ ਦੇ ਨਾ ਬੁਰਖੇ ਲਾਹ ਲਾ ਦੇਖੋ ਅੰਦਰ ਹੈ ਕੀ ਇਹ। ਗੱਲਾਂ ਤਾਂ ਹੋਰ ਬੜੀਆਂ ਚੱਲਦੀਆਂ, ਮੈਂ ਉਹਦੇ ਬਾਰੇ ਕਹਿਣਾ ਨਹੀਂ ਚਾਹੁੰਦਾ। ਮੈਂ ਤਾਂ ਆ ਕੇ ਮੁਕਤਸਰ ਵਾਲੇ ਗੱਲਾਂ ਇਹੋ ਜਿਹੀਆਂ ਦੱਸਦੇ ਆ ਜਿਹੜੇ ਕੰਨ ਸੁਣਨ ਨੂੰ ਤਿਆਰ। ਤਾਂ ਮੈਂ ਬੇਨਤੀ ਇੱਕੋ ਹੀ ਕਰਨਾ ਚਾਹੁੰਦਾ ਕਿ ਜਦ ਜਦ ਕਿਸਾਨਾਂ ਨੂੰ ਭੀੜ ਪਈ ਆ, ਅਕਾਲੀ ਦਲ ਖੜਿਆ, ਅੱਜ ਵੀ ਖੜਿਆ, ਪਿਛੋਕੜ 'ਚ ਵੀ ਖੜਿਆ, ਗਾਹਾਂ ਨੂੰ ਵੀ ਖੜੂਗਾ। ਇਹ ਵੀ ਗੱਲ ਨੋਟ ਕਰ ਲਿਓ, ਇਹ ਪਖੰਡੀਆਂ ਨੇ ਨਹੀਂ ਖੜਨਾ। ਇਹ ਲੁਧਿਆਣਾ ਪੱਛਮੀ ਦੀ ਸੀਟ ਜਿੱਤਣ ਲਈ ਕੱਲਾ ਇੱਥੇ ਰੋੜਾ ਵਾਧਾ ਕਰਕੇ ਇਹਨਾਂ ਨੇ ਮੋਰਚਾ ਤੋੜਿਆ ਸੀਗਾ ਕਿਸਾਨਾਂ ਦਾ। ਤੁਹਾਡੇ ਸਾਹਮਣੇ ਆ ਸਾਰਿਆਂ ਦੇ। ਇੰਡਸਟਰੀਲਿਸਟ ਨੇ ਕਿਹਾ ਜੀ ਸਾਡਾ ਰਾਹ ਬੰਦ ਹੈ ਦਿੱਲੀ ਦਾ। ਉਹ ਰਾਹ ਤਾਂ ਸਾਡਾ ਵੀ ਬੰਦ ਸੀ, ਅਸੀਂ ਨਹੀਂ ਪਿੱਟੇ। ਇੰਡਸਟਰੀਲਿਸਟਾਂ ਦਾ ਬਾਹਲਾ ਰਾਹ ਬੰਦ ਸੀਗਾ। ਇਹ ਬਾਬੂ ਲੋਕ ਬਹੁਤੇ ਜਿਹੜੇ ਅਮੀਰ ਬੰਦੇ ਜਾਣਗੇ ਅਰੋੜੇ ਵਰਗੇ। ਇਹ ਜਿਹੜੇ ਕਰੋੜਾਪਤੀ ਹੈ, ਇਹ ਕਰੋੜਾਪਤੀ ਦੀ ਸਰਕਾਰ ਹੈ ਇਹ। ਇੱਥੇ ਇੱਕ ਮੰਤਰੀ ਹੈ ਇਹਨਾਂ ਦਾ, ਸੌ ਕਿੱਲੇ ਤੇ ਉਹਨੇ ਕਬਜ਼ਾ ਕੀਤਾ ਹੋਇਆ, ਸੌ ਕਿੱਲਾ। ਆ ਮਨਪ੍ਰੀਤ ਵਾਲੀ ਜਿਹੜਾ ਬੋਲਦਾ, ਤਿੰਨ ਸੌ ਕਰੋੜ ਭਗਵੰਤ ਮਾਨ ਨੇ ਇਹਦੇ ਤੋਂ ਖਾਧਾ। ਓਪਨ ਕਹਿੰਦਾ ਮੈਂ ਖਾਧਾ। ਫੜੇ ਫਾਈਲ ਜਿਹੜੀ ਭਗਵੰਤ ਮਾਨ ਨੇ ਆਪਣੇ ਕੋਲ ਲਿਆ ਕੇ ਰੱਖੀ ਹੋਈ ਹੈ, ਜਿਹੜਾ ਇੱਥੇ ਦੇ ਐਡਮਿਨਿਸਟ੍ਰੇਟਰ ਨੇ ਬਣਾਇਆ ਸੀਗਾ ਕਿ ਤਿੰਨ ਸੌ ਕਰੋੜ ਅਠਾਰਾਂ ਦੀ ਸਕੀਮ ਤੇ ਜਾਲੀ ਐਫੀਡੇਵਿਟ ਲਾ ਲਾ ਕੀਤੇ ਆ। ਤੁਸੀਂ ਸੋਚਦੇ ਇਹ ਪੰਜਾਬ ਦੀ ਲੜਾਈ ਲੜ ਲੈਣਗੇ? ਇਹ ਵਪਾਰ ਕਰਨ ਵਾਲੇ ਲੜਾਈ ਲੜ ਲੈਣਗੇ? ਇਹ ਜਿਨ੍ਹਾਂ ਨੇ ਆਪਣੇ ਮਹਿਲ ਪਾਏ ਹੋਏ ਇਹ ਲੜਾਈ ਲੜ ਲੈਣਗੇ ਪੰਜਾਬ ਦੀ? ਕਿਉਂ ਲੜਨਗੇ ਜਿਹੜੇ ਵੀਹ ਵੀਹ ਸਾਲ ਜੇਲ੍ਹਾਂ ਕੱਟੀਆਂ? ਇਹ ਸਾਰੇ ਦਾ ਸਾਰਾ, ਇਹ ਸਾਰੀਆਂ ਜਮਾਤਾਂ ਦਾ ਪਖੰਡ ਹੈ। ਸਭ ਰਲ ਕੇ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਚਾਹੁੰਦੇ ਆ, ਪਰ ਅਕਾਲੀ ਦਲ ਕਮਜ਼ੋਰ ਨਹੀਂ ਹੋਊਗਾ। ਅਕਾਲੀ ਦਲ ਸੁਰਖਰ ਹੋ ਕੇ ਫੇਰ ਨਿਕਲੂ।